ਇੱਕ ਵਿਅਕਤੀ ਅੰਡੇ ਵੇਚਦਾ ਹੁੰਦਾ। ਇੱਕ ਦਿਨ ਉਹ ਸਾਈਕਲ ਤੇ ਅੰਡਿਆਂ ਦੀਆਂ ਟਰੇਆਂ ਰੱਖ ਕੇ ਜਾਂਦਾ ਹੁੰਦਾ ਤੇ ਉਸਦੇ ਸਾਈਕਲ ਨਾਲ ਇੱਕ ਪੱਥਰ ਟਕਰਾ ਜਾਂਦਾ ਤੇ ਉਹ ਵਿਅਕਤੀ ਉੱਥੇ ਡਿੱਗ ਜਾਂਦਾ। ਉਸਦੇ ਵਿਚਾਰੇ ਦੇ ਸਾਰੇ ਅੰਡੇ ਟੁੱਟ ਜਾਂਦੇ ਨੇ। ਲੋਕਾਂ ਨੇ ਉਹਦੀ ਮਦਦ ਤਾਂ ਕੀ ਕਰਨੀ, ਉਲਟਾ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਕਿ ਕਿੱਥੇ ਗੰਦ ਪਾਇਆ, ਇੱਥੇ ਸਾਰੇ ਅੰਡੇ ਫੋੜ ਕੇ ਰੱਖਤੇ, ਇੱਥੇ ਮੱਖੀਆਂ ਆਣਗੀਆਂ, ਇਹ ਹੋਊਗਾ, ਇਹ ਹੋਊਗਾ। ਸਾਰੇ ਲੋਕ ਜਦੋਂ ਉਸ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗ ਜਾਂਦੇ ਨੇ ਤਾਂ ਉਸ ਭੀੜ ਦੇ ਵਿੱਚੋਂ ਇੱਕ ਵਿਅਕਤੀ ਉਹਨਾਂ ਨੂੰ ਕਹਿੰਦਾ ਕਿ ਚੁੱਪ ਕਰੋ, ਇੱਕ ਤਾਂ ਇਹ ਵਿਚਾਰਾ ਡਿੱਗ ਗਿਆ, ਇਹਦੇ ਸਾਰੇ ਅੰਡੇ ਟੁੱਟ ਗਏ, ਉੱਪਰੋਂ ਤੁਸੀਂ ਇਹਨੂੰ ਬੋਲ ਰਹੇ ਹੋ ਕਿ ਤੁਹਾਡੀ ਇਨਸਾਨੀਅਤ ਕਿੱਥੇ ਆ? ਜੇ ਤੁਸੀਂ ਕੁਛ ਇਹਦੇ ਲਈ ਕਰ ਸਕਦੇ ਹੋ ਤਾਂ ਜ਼ਿਆਦਾ ਨਹੀਂ, ਇੰਨੀ ਭੀੜ ਇੱਥੇ ਖੜੀ ਹੈ, ਪੰਜ ਪੰਜ ਰੁਪਏ ਦਸ ਦਸ ਰੁਪਏ ਦੇ ਦਿਓ ਇਸ ਨੂੰ ਤਾਂ ਕਿ ਇਹਦੀ ਮਦਦ ਹੋ ਸਕੇ। ਹੁਣ ਤੁਸੀਂ ਦੇਖੋ, ਇਹ ਪਹਿਲਾਂ ਹੀ ਵਿਚਾਰਾ ਗਰੀਬ ਵਿਅਕਤੀ ਹੈ ਤੇ ਉੱਪਰੋਂ ਇਹਦੇ ਅੰਡੇ ਟੁੱਟ ਗਏ। ਹੁਣ ਇਹਦਾ ਜਿਹੜਾ ਮਾਲਕ ਹੈ, ਜਿਹਦੇ ਕੋਲੇ ਕੰਮ ਕਰਦਾ, ਉਹ ਇਸ ਦੀ ਤਨਖਾਹ ਵਿੱਚੋਂ ਇਹ ਸਾਰੇ ਪੈਸੇ ਕੱਟ ਲੂਗਾ ਜਿਹੜੇ ਅੰਡੇ ਟੁੱਟੇ ਨੇ ਇਹਦੇ। ਤੇ ਜਦੋਂ ਸਾਰੇ ਵਿਅਕਤੀ ਗੱਲ ਸੁਣਦੇ ਨੇ, ਜਿਹੜੇ ਉੱਥੇ ਖੜੇ ਹੁੰਦੇ ਨੇ ਲੋਕ, ਉਹ ਕਹਿੰਦੇ ਨੇ ਕਿ ਗੱਲ ਤਾਂ ਸਹੀ ਹੈ। ਤੇ ਉਹ ਕੀ ਕਰਦੇ ਨੇ, ਜਿਹੜਾ ਉਹ ਬੰਦਾ ਕਹਿੰਦਾ ਹੁੰਦਾ ਹੈ ਕਿ ਇਹਦੀ ਮਦਦ ਕਰੋ, ਉਹ ਪਹਿਲਾਂ ਦਸ ਰੁਪਏ ਕੱਢ ਕੇ ਆਪ ਦਿੰਦਾ ਕਿ ਆਹ ਲੈ, ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਨੂੰ ਪੰਜ ਪੰਜ ਦਸ ਦਸ ਜਿੰਨੇ ਤੁਹਾਡੇ ਤੋਂ ਸਰਦੇ ਆ ਉਨੇ ਪੈਸੇ ਦਿਓ ਤਾਂ ਕਿ ਇਹਦੀ ਮਦਦ ਹੋ ਸਕੇ। ਤੇ ਜਦੋਂ ਪੈਸੇ ਦਿੰਦਾ, ਉਸ ਤੋਂ ਬਾਅਦ ਲੋਕ ਦੇਖੋ ਦੇਖੀ ਉਸ ਨੂੰ ਕੋਈ ਪੰਜ ਰੁਪਏ ਦਿੰਦਾ, ਕੋਈ ਦਸ ਦਿੰਦਾ, ਕੋਈ ਪੰਦਰਾਂ ਦਿੰਦਾ, ਹਨਾ, ਜਿੰਨੇ ਵੀ ਕਿਸੇ ਤੋਂ ਸਰਦੇ ਨੇ, ਐਵੇਂ ਦੇ ਦੇ ਕੇ ਉਹਨੂੰ ਓਨੇ ਕੁ ਪੈਸੇ ਦੇ ਦਿੰਦੇ ਨੇ ਜਿੰਨੇ ਕੁ ਉਹਦੇ ਅੰਡੇ ਟੁੱਟੇ ਹੁੰਦੇ ਨੇ ਨਾ, ਉਸ ਤੋਂ ਵੀ ਜ਼ਿਆਦਾ ਉਹਦੇ ਕੋਲ ਪੈਸੇ ਹੋ ਜਾਂਦੇ ਨੇ ਤੇ ਉਹ ਵਿਅਕਤੀ ਖੁਸ਼ ਹੋ ਜਾਂਦਾ। ਤੇ ਇੰਨੇ ਨੂੰ ਇੱਕ ਵਿਅਕਤੀ ਭੀੜ ਦੇ ਵਿੱਚੋਂ ਉਸ ਬੰਦੇ ਨੂੰ ਕਹਿੰਦਾ ਜਿਹਦੇ ਅੰਡੇ ਟੁੱਟੇ ਹੁੰਦੇ ਨੇ ਕਿ ਦੇਖ ਇਹ ਕਾਕਾ ਕਿੰਨਾ ਚੰਗਾ ਹੈ, ਜਿਸ ਨੇ ਤੈਨੂੰ ਦਸ ਰੁਪਏ ਦਿੱਤੇ ਤੇ ਸਾਰੇ ਲੋਕਾਂ ਨੂੰ ਵੀ ਕਿਹਾ ਕਿ ਇਸ ਬੰਦੇ ਦੀ ਮਦਦ ਕਰੋ। ਨਹੀਂ ਤਾਂ ਜੇ ਇਹ ਬੰਦਾ ਨਾ ਲੋਕਾਂ ਨੂੰ ਕਹਿੰਦਾ ਤੇਰੀ ਮਦਦ ਕਰਨ ਲਈ, ਤਾਂ ਅੱਜ ਤੇਰੇ ਮਾਲਕ ਨੇ ਤੈਨੂੰ ਬਹੁਤ ਗੁੱਸੇ ਹੋਣਾ ਸੀ, ਫਿਰ ਤੂੰ ਕੀ ਕਰਦਾ? ਤਾਂ ਉਹ ਬੰਦਾ ਅੱਗੋਂ ਜਵਾਬ ਦਿੰਦਾ ਕਿ ਇਹ ਜਿਹੜਾ ਬੰਦਾ ਜਿਹਨੇ ਮੈਨੂੰ ਦਸ ਰੁਪਏ ਦਿੱਤੇ ਨੇ ਨਾ, ਇਹੀ ਮੇਰਾ ਕਾਕਾ ਹੈ, ਇਹਦੇ ਕੋਲ ਹੀ ਮੈਂ ਕੰਮ ਕਰਦਾ, ਇਹ ਮੇਰਾ ਮਾਲਕ ਹੈ, ਇਹ ਜਿਸ ਦੀ ਦੁਕਾਨ ਤੇ ਮੈਂ ਲੱਗਿਆ ਇਹ ਉਹੀ ਮਾਲਕ ਹੈ ਜਿਸ ਨੇ ਤੁਹਾਨੂੰ ਪੈਸੇ ਦੇਣ ਲਈ ਕਿਹਾ। ਸੋ ਦੋਸਤੋ, ਇਹ ਹੈਗੀ ਹੈ ਦਿਮਾਗ ਦੀ ਗੱਲ। ਉਸ ਮਾਲਕ ਦੇ ਹੀ ਅੰਡਿਆਂ ਦਾ ਨੁਕਸਾਨ ਹੋਇਆ ਸੀ ਤੇ ਉਹ ਵਿਅਕਤੀ ਉਹਦਾ ਨੌਕਰ ਸੀ ਜਿਸ ਤੋਂ ਅੰਡੇ ਟੁੱਟੇ ਸੀ। ਹੁਣ ਉਹ ਮਾਲਕ ਬਹੁਤ ਜ਼ਿਆਦਾ ਇੰਟੈਲੀਜੈਂਟ ਸੀ, ਉਹਦਾ ਦਿਮਾਗ ਬਹੁਤ ਜ਼ਿਆਦਾ ਸ਼ਾਰਪ ਮਾਈਂਡ ਸੀ ਕਿ ਜੇ ਮੈਂ ਆਪਣੇ ਨੌਕਰ ਦੀ ਸਾਈਡ ਨਹੀਂ ਲਊਂਗਾ ਤਾਂ ਇਹ ਮੇਰਾ ਹੀ ਨੁਕਸਾਨ ਹੈ, ਇਹ ਮੇਰੀ ਦੁਕਾਨ ਦੇ ਅੰਡੇ ਟੁੱਟੇ ਨੇ। ਉਸਨੇ ਬੜੀ ਚਲਾਕੀ ਨਾਲ ਲੋਕਾਂ ਤੋਂ ਨਾਲੇ ਤਾਂ ਉਸਨੂੰ ਪੈਸੇ ਦਵਾਤੇ, ਨਾਲੇ ਉਸ ਦੀ ਮਦਦ ਕਰਤੀ ਤੇ ਨਾਲੇ ਇੱਕ ਮੈਸੇਜ ਦਿੱਤਾ ਕਿ ਜਦੋਂ ਕਿਸੇ ਵਿਅਕਤੀ ਨਾਲ ਇਹੋ ਜਿਹਾ ਕੋਈ ਹਾਦਸਾ ਹੋ ਜਾਂਦਾ, ਕਿਸੇ ਗਰੀਬ ਤੋਂ ਕੋਈ ਸਮਾਨ ਡਿੱਗ ਜਾਂਦਾ, ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿਣ ਦੀ ਬਜਾਏ ਉਸ ਬੰਦੇ ਦੀ ਮਦਦ ਕਰਨੀ ਚਾਹੀਦੀ ਹੈ। ਜਦੋਂ ਅਸੀਂ ਕਿਸੇ ਦਾ, ਕਈ ਵਾਰੀ ਸਾਡੇ ਸਾਹਮਣੇ ਵੀ ਸਮਾਨ ਡਿੱਗ ਜਾਂਦਾ ਹਨਾ, ਕਿਸੇ ਦੋਜੀ ਦਾ ਦੁੱਧ ਡੁੱਲ ਜਾਂਦਾ ਜਾਂਦੇ ਹੋਏ, ਕਿਸੇ ਦੇ ਅੰਡੇ ਟੁੱਟ ਜਾਂਦੇ ਨੇ, ਕਿਸੇ ਹੋਰ ਦਾ ਕੋਈ ਸਮਾਨ ਜੇ ਕੋਈ ਵਿਅਕਤੀ ਲੈ ਕੇ ਜਾਂਦਾ ਹੁੰਦਾ, ਕੋਈ ਗਰੀਬ ਹਨਾ, ਕੋਈ ਦਾਲ ਭੁਜੀਆ ਜਿਵੇਂ ਅਕਸਰ ਅਸੀਂ ਦੇਖਦੇ ਹਾਂ ਹਨਾ, ਬੱਸਾਂ ਵਗੈਰਾ ਦੇ ਵਿੱਚ ਵੇਚਦੀਆਂ, ਕਈ ਵਾਰੀ ਠੋਕਰ ਖਾਣ ਨਾਲ ਉਹਨਾਂ ਦੀਆਂ ਬਾਲਟੀਆਂ ਡਿੱਗ ਜਾਂਦੀਆਂ ਨੇ, ਸਮਾਨ ਡਿੱਗ ਜਾਂਦਾ, ਉਲਟਾ ਲੋਕ ਉਹਨਾਂ ਨੂੰ ਬੋਲਣਾ ਸ਼ੁਰੂ ਕਰ ਦਿੰਦੇ ਨੇ ਕਿ ਤੂੰ ਕੀ ਕੀਤਾ, ਕਿੱਥੇ ਇਹ ਸਿੱਟਿਆ, ਮੱਖੀਆਂ ਆਉਣਗੀਆਂ, ਇਹ ਉਹ। ਸੋ ਸਾਨੂੰ ਸੋਚਣਾ ਚਾਹੀਦਾ ਕਿ ਉਹ ਵਿਅਕਤੀ ਉਸ ਚੀਜ਼ ਨਾਲ ਆਪਣਾ ਰੁਜ਼ਗਾਰ ਹੈ ਜਿਹੜਾ ਆਪਣਾ ਘਰ ਚਲਾਉਂਦਾ। ਸੋ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ। ਜੇ ਕਿਸੇ ਦਾ ਕੁਛ ਇੱਦਾਂ ਡਿੱਗ ਜਾਂਦਾ ਗਰੀਬ ਵਿਅਕਤੀ ਦਾ, ਸਾਨੂੰ ਦੋ ਦੋ ਰੁਪਏ, ਚਾਰ ਚਾਰ, ਪੰਜ ਕਰਕੇ ਉਸ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਬਲਕਿ ਉਸ ਨੂੰ ਕੁਛ ਕਹਿਣਾ ਨਹੀਂ ਚਾਹੀਦਾ। ਸੋ ਇਹ ਮੇਰੀ ਗੱਲ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਇਹ ਸਾਰਿਆਂ ਲਈ ਇੱਕ ਮੈਸੇਜ ਹੀ ਹੈ, ਤੇ ਬਾਕੀ ਕਮੈਂਟ ਲਾਈਕ ਜ਼ਰੂਰ।